ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਇੱਕ ਵਾਰੀ ਫਿਰ ਤੋਂ ਜੀ ਆਇਆਂ ਨੂੰ ਤੁਹਾਡੇ ਆਪਣੇ ਚੈਨਲ ਤੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਫਰੈਂਡਸ, ਸਵੇਰ ਦਾ ਟਾਈਮ ਹੋ ਗਿਆ ਜੀ, 11:30 ਹੋ ਗਏ ਨੇ, ਦੁਪਹਿਰ ਹੋਣ ਵਾਲੀ ਆ, ਪਰ ਸਾਡਾ ਟਾਈਮ ਹੋਣ ਲੱਗਿਆ ਕਿਉਂਕਿ ਕੰਮਕਾਰ ਹੁਣ ਖਤਮ ਹੋਏ ਨੇ ਮੀਂਹ ਕਰਕੇ। ਤੇ ਅੱਜ ਸਵੇਰ ਦੀ ਹੀ ਝੜੀ ਲੱਗੀ ਹੋਈ ਹੈ ਮੀਂਹ ਦੀ, ਬਹੁਤ ਠੰਡਾ ਮੌਸਮ ਹੋਇਆ ਪਿਆ। ਇਹ ਦੇਖੋ ਜੀ, ਅੱਜ ਸਾਡੇ ਵੱਲ ਵੀ ਬਣ ਗਿਆ ਪੂਰਾ ਸ਼ਿਮਲਾ। ਤੇ ਸਵੇਰ ਦੀ ਝੜੀ ਲੱਗੀ ਹੋਈ ਆ, ਸਵੇਰ ਦਾ ਮੀਂਹ ਪੈਣ ਲੱਗਿਆ ਹੋਇਆ, ਬਾਹਰ ਤਾਂ ਬਿਲਕੁਲ ਨਹੀਂ ਨਿਕਲ ਹੁੰਦਾ। ਹੁਣ ਥੋੜ੍ਹਾ ਜਿਹਾ ਰੁਕਿਆ ਸੀ, ਪਰ ਜਦੋਂ ਮੈਂ ਬਾਹਰ ਨਿਕਲੀ ਫਿਰ ਤੋਂ ਸਟਾਰਟ ਹੋ ਗਿਆ। ਲਾਈਟ ਵਗੈਰਾ ਸਾਰੀ ਗਈ ਹੋਈ ਆ। ਤੇ ਅੱਜ ਅਸੀਂ ਕਿਹਾ ਚਲੋ ਠੰਡੇ ਮੌਸਮ ਦਾ ਲਾਹਾ ਲੈ ਲਈਏ, ਤੇ ਅਸੀਂ ਅੱਜ ਲੱਗੇ ਹਾਂ ਸਫਾਈ ਕਰਨ ਇੱਕ ਇੱਕ ਕਮਰੇ ਦੀ। ਅਸੀਂ ਕਿਹਾ ਚਲੋ ਡਸਟਿੰਗ ਕਰ ਦਿੰਦੇ ਹਾਂ ਨਾ, ਫਿਰ ਟਾਈਮ ਨਹੀਂ ਲੱਗਦਾ। ਗਰਮੀ 'ਚ ਤਾਂ ਕੁਛ ਕਰਨ ਨੂੰ ਮਨ ਨਹੀਂ ਕਰਦਾ ਹੈਗਾ। ਤੇ ਮੌਸਮ ਤਾਂ ਦੇਖ ਲਓ ਤੁਸੀਂ ਕਿੰਨਾ ਸੋਹਣਾ ਹੋਇਆ ਹੋਇਆ। ਡੇਜ਼ੀ ਤੁਹਾਨੂੰ ਜਦੋਂ ਵੀ ਮਿਲੂਗੀ, ਤੁਹਾਨੂੰ ਸੁੱਤੀ ਪਈ ਮਿਲੂਗੀ। ਦੇਖੋ, ਆਰਾਮ ਨਾਲ ਬੈੱਡ ਤੇ ਪਈ ਆ। ਹੈਲੋ ਮੈਮ, ਠੰਡਾ ਮੌਸਮ ਅੱਜ ਤਾਂ ਹੋਰ ਵੀ ਜ਼ਿਆਦਾ ਨੇਸਤੀ ਚੜ੍ਹਦੀ ਹੋਣੀ ਆ ਹਨਾ? ਹੈਂ ਦੱਸ, ਚੱਲ ਅੱਜ ਤਾਂ ਤੈਨੂੰ ਗੱਲ ਕਰਨੀ ਹੀ ਪੈਣੀ ਆ। ਦੇਖ ਲੈ, ਫੇਰ ਅੱਖਾਂ ਬੰਦ ਕਰਨ ਲੱਗ ਜਾਂਦੀ ਆ। ਇਹ ਬਹੁਤ ਜ਼ਿਆਦਾ ਨਾ ਲੇਜ਼ੀ ਕੁੜੀ ਆ ਇਹ। ਤੇ ਅੱਜ ਫਰੈਂਡਸ ਮੈਂ ਅਮਰਤ ਨੂੰ ਲਾ ਲਿਆ, ਮੈਂ ਕਿਹਾ ਵੀ ਅੱਜ ਆਪਾਂ ਕੰਮ ਕਰਨਾ, ਲਾਈਟ ਹੈ ਨਹੀਂ ਗੀ। ਤੇ ਮੈਂ ਕਿਹਾ ਚਲੋ ਆਪਾਂ ਇੱਕ ਹੀ ਦੇ ਲਓ, ਪੱਖੇ ਬਿਨਾਂ ਕੰਮ ਨਹੀਂ ਕਰ ਸਕਦੀ, ਨਾਲੇ ਠੰਡਾ ਮੌਸਮ ਆ, ਬੰਦ ਕਰਦੇ ਜੀ, ਇਨਵਰਟਰ ਲੋ ਹੋ ਗਿਆ।
ਉਹ ਅੰਦਰ ਤਾਂ ਗਰਮੀ ਹੈਗੀ ਆ, ਬਾਹਰ ਠੰਡਾ ਹੈ ਬਸ।
ਤੇ ਅੱਜ ਇਹ ਬਣੀ ਹੋਈ ਹੈ ਪਹਿਲੀ ਵਾਲੀ ਕੁੜੀ ਦੋ ਗੁੱਤਾਂ ਕਰਕੇ। ਤੇ ਅਸੀਂ ਹੁਣ ਇਹਨੂੰ ਮੈਂ ਲੱਗੀ ਹਾਂ, ਇਹ ਇੱਧਰਲੀ ਸਾਫ਼ ਕਰੂਗੀ, ਮੈਂ ਉੱਪਰ ਵਾਲੀ ਸਾਰੀ ਚੀਜ਼ ਡਸਟਿੰਗ ਕਰਨੀ ਹੈ ਸਾਫ਼। ਤੇ ਬਸ ਹੁਣ ਅਸੀਂ ਫਟਾਫਟ ਸਫਾਈਆਂ ਸ਼ੁਰੂ ਕਰ ਦਈਏ, ਕਿਉਂਕਿ ਅੱਜ ਮੀਂਹ ਦਾ ਪੂਰਾ ਪੂਰਾ ਲਾਹਾ ਲੈਣਾ ਠੰਡੇ ਮੌਸਮ ਦਾ, ਨਹੀਂ ਤਾਂ ਫਿਰ ਗਰਮੀ 'ਚ ਬੁਰਾ ਹਾਲ ਹੋ ਜਾਂਦਾ ਹੈ, ਕੰਮ ਨਹੀਂ ਹੁੰਦਾ। ਲੈ। ਤੇ ਫਰੈਂਡਸ ਦੇਖੋ, ਸਾਨੂੰ ਸਫਾਈ ਕਰਦੇ ਕਰਦੇ ਨੂੰ ਮਿਲਿਆ ਇੱਕ ਖਜ਼ਾਨਾ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਖਜ਼ਾਨੇ ਵਿੱਚ ਕੀ ਆ। ਅਲਾਦੀਨ ਕਾ ਖਜ਼ਾਨਾ ਹੈ ਇਹ।
ਇਹਨੂੰ ਰਗੜ ਤਾਂ ਸਹੀ, ਵਿੱਚ ਜਿੰਨ ਨਿਕਲੂਗਾ।
ਕਿਆ ਹੁਕਮ ਮੇਰੇ ਆਕਾ।
ਅਰੇ। ਇਹ ਕੀ ਨੇ?
ਤੇ ਫਰੈਂਡਸ ਇਹ ਦੇਖੋ, ਇਹ ਨੇ ਜੀ ਮੋਤੀ, ਜਿਨ੍ਹਾਂ ਦੀ ਮਾਲਾ ਬਣਦੀ ਆ। ਤੇ ਇਹ ਤੁਹਾਨੂੰ ਦੱਸ ਦਈਏ, ਮੋਤੀ ਇੰਨੇ ਸਾਰੇ, ਇਹਨਾਂ ਨੂੰ ਕਿੰਨੇ ਸਾਲ ਹੋ ਗਏ? 18-19 ਸਾਲ ਹੋ ਗਏ ਹਨਾ। ਤੇ ਇੰਨੇ ਸਾਲ ਹੋ ਗਏ ਫਰੈਂਡਸ, ਇਹ ਸਾਡੇ ਘਰੇ ਨਾ ਇੱਕ ਬੂਟਾ ਲੱਗਿਆ ਹੁੰਦਾ ਸੀ ਤੇ ਉਹਨੂੰ ਇਹ ਮੋਤੀ ਲੱਗਦੇ ਸੀਗੇ। ਹੁਣ ਤਾਂ ਬਟ ਨਹੀਂ ਆ, ਉੱਥੇ ਘਰ ਪਾ ਲਿਆ ਸੀ। ਪਹਿਲਾਂ ਉਹ ਜਗ੍ਹਾ ਤੇ ਨਾ ਇੱਕ ਦਰਖਤ ਹੁੰਦਾ ਸੀ ਸਾਡੇ, ਮਤਲਬ ਪੌਦਾ ਜਿਹਾ, ਤੇ ਉਹਨੂੰ ਇਹ ਮੋਤੀ ਲੱਗਦੇ ਸੀਗੇ, ਫਿਰ ਸੁਕਾ ਕੇ ਇਹਨਾਂ ਦੀ ਮਾਲਾ ਬਣਦੀ ਸੀ। ਤੇ ਇਹ ਦੇਖੋ, ਜਦੇ ਹੀ ਸੰਭਾਲੇ ਹੋਏ ਨੇ, ਇਹਨਾਂ ਨੂੰ 18-19 ਸਾਲ ਹੋ ਗਏ ਨੇ, ਪਤਾ ਨਹੀਂ ਵੱਧ ਵੀ ਹੋ ਗਏ ਨੇ। ਉਦੋਂ ਤਾਂ ਮੈਂ ਬਹੁਤ ਛੋਟੀ ਸੀਗੀ, ਤੇ ਉਦੋਂ ਮੈਨੂੰ ਯਾਦ ਆ ਕਿ ਦਰਖਤ ਹੁੰਦਾ ਸੀ ਇੱਕ ਪੌਦਾ, ਤੇ ਉਦੋਂ ਦਾ ਹੀ ਇਹ ਖਜ਼ਾਨਾ ਪਿਆ ਹੈ ਜਿਹੜਾ ਕਿ ਅਸੀਂ ਹੁਣ ਤੱਕ ਸਾਂਭਿਆ ਪਿਆ ਹੈ। ਤੇ ਇਹ ਜਾਦੂਈ ਖਜ਼ਾਨਾ ਹੈ, ਜਾਦੂਈ ਮੋਤੀ ਨੇ।
ਤੇ ਇਹਨਾਂ ਤੋਂ ਅਸੀਂ ਕੋਈ ਵੀ ਚੀਜ਼ ਮੰਗਦੇ ਆ, ਇੱਕ ਮੋਤੀ ਮੈਂ ਮੰਗੋ ਤੇ ਉਹ ਸਾਨੂੰ ਹਾਜ਼ਰ ਹੋ ਜਾਂਦੀ। ਬਟ ਹੁਣ ਮੈਂ ਇਹ ਦਿਖਾ ਨਹੀਂ ਸਕਦੀ ਗਰਮ ਹੱਥ ਨਹੀਂ, ਫਿਰ ਇਹਦਾ ਜਾਦੂ ਗਾਇਬ ਹੋ ਜਾਣਾ। ਸਵੇਰੇ ਅਸੀਂ ਡਸਟਿੰਗ ਕਰ ਲਈ ਸੀਗੀ ਇੱਕ ਰੂਮ ਦੀ ਤੇ ਹਜੇ ਦੂਜੇ ਰੂਮ ਦੀ ਬਾਕੀ ਹੈ। ਮਤਲਬ ਅਸੀਂ ਕਿਹਾ ਚਲੋ ਇੱਕ ਇੱਕ ਕਰਕੇ ਕਰ ਦਾਂਗੇ ਸਾਰੇ। ਤੇ ਹੁਣ ਧੁੱਪ ਵੀ ਨਿਕਲ ਗਈ ਹੈ ਬਾਹਰ ਤੇ ਕੁੜੀ ਆਰਾਮ ਫਰਮਾ ਰਹੀ ਹੈ, ਬਸ ਇੱਕ ਰੂਮ ਕਰਕੇ ਹੀ ਥੱਕ ਗਈ। ਤੇ ਮੈਂ ਨਾ ਇਹ ਆਈਸ ਰੋਲਰ ਉਹ ਬਣਾਇਆ ਸੀ ਕੌਫੀ ਦਾ, ਬਸ ਹੁਣ ਇਹਨੂੰ ਮੈਂ ਅਪਲਾਈ ਕਰਦੀ ਹਾਂ ਕਿਉਂਕਿ ਗਰਮੀਆਂ 'ਚ ਬਹੁਤ ਜ਼ਰੂਰੀ ਹੈ ਦੋ ਵਾਰ ਆਈਸਿੰਗ ਕਰਨੀ ਫੇਸ 'ਤੇ। ਇਹ ਨਾਲ ਬਹੁਤ ਹੀ ਵਧੀਆ, ਮਤਲਬ ਮੇਰੇ ਨਾ ਥੋੜ੍ਹੇ ਥੋੜ੍ਹੇ ਪਿੰਪਲਸ ਹੋ ਗਏ ਸੀ ਤੇ ਬਸ ਹੁਣ ਆਪਾਂ ਆਈਸ ਰੋਲ ਨਾਲ ਕਰਾਂਗੇ ਮਸਾਜ ਤੇ ਪਿੰਪਲਸ ਨੂੰ ਕਰਦੇ ਆਪਾਂ ਗਾਇਬ। ਫਰੈਂਡਸ ਦੇਖੋ, ਆਫਟਰ ਆਈਸਿੰਗ ਗਲੋ ਕਰ ਰਹੀ ਹੈ ਸਕਿਨ, ਪਰ ਠੰਡੀ ਠੰਡੀ ਬਹੁਤ ਜ਼ਿਆਦਾ ਹੋ ਗਈ। ਤੇ ਆਈਸਿੰਗ ਤੋਂ ਬਾਅਦ ਹਮੇਸ਼ਾ ਹੀ ਮੋਇਸਚਰਾਈਜ਼ ਜ਼ਰੂਰ ਕਰੋ ਆਪਣੀ ਸਕਿਨ ਨੂੰ, ਠੀਕ ਹੈ ਜੀ। ਆਈਸ ਕਰਕੇ ਇੱਦਾਂ ਹੀ ਨਹੀਂ ਛੱਡ ਦੇਣੀ ਚਾਹੀਦੀ, ਮੋਇਸਚਰਾਈਜ਼ਰ ਜ਼ਰੂਰ ਲਗਾਇਆ ਕਰੋ ਜਿਹੜਾ ਤੁਹਾਨੂੰ ਸੂਟ ਕਰਦਾ। ਤੇ ਫਾਈਨਲੀ ਜੀ ਅੱਜ ਮੀਂਹ ਨੇ ਜਾਮਣਾ ਸਾਨੂੰ ਤੋੜ ਕੇ ਦੇ ਤੀਆਂ, ਕਿਉਂਕਿ ਸਾਨੂੰ ਤਾਂ ਭਰਿੰਡਾਂ ਤੋੜਨ ਨਹੀਂ ਸੀ ਦੇ ਰਹੀਆਂ, ਇਸ ਲਈ ਮੀਂਹ ਨੇ ਆਪਣੇ ਆਪ ਹੀ ਸਾਨੂੰ ਜਾਮਣਾ ਤੋੜ ਕੇ ਦੇ ਤੀਆਂ। ਤੇ ਫਰੈਂਡਸ ਦੇਖ ਲਓ, ਛੁੱਟੀਆਂ ਅੱਜ ਹੋ ਗਈ ਆ 28 ਤਰੀਕ ਤੇ ਮੁੰਡੇ ਨੂੰ ਬਿਲਕੁਲ ਵੀ ਕੰਮ ਯਾਦ ਨਹੀਂ। ਹਾਂ ਬੋਲ, ਹੁਣ ਕੀ ਕਹਿੰਦਾ ਸੀ? ਬੋਲ, ਕੀ ਕਹਿੰਦਾ ਸੀ? ਤੇ ਮੰਗ ਰਿਹਾ ਕਿ ਮੈਨੂੰ ਗੇਮ ਦੇ। ਰੋਜ਼ ਇਹ ਗੇਮ ਲੈਂਦਾ, ਰਾਤ ਨੂੰ ਹੀ 11 ਵਜੇ ਆ ਕੇ ਗੇਮ ਲੈਂਦਾ, 12-1 ਵਜੇ ਸੌਂਦਾ ਹੈ। ਤੇ ਹੁਣ ਫਿਰ ਤੋਂ ਕਹਿ ਰਿਹਾ ਕਿ ਮੈਨੂੰ ਗੇਮ ਦੇ ਦੇ। ਬੋਲ ਹੁਣ, ਬੋਲ।
रोम रोम भाई, सिस्टम फाड़ देंगे।
ਪਾਗਲ ਜਿਹਾ। ਡੇਜ਼ੀ, ਤੂੰ ਕੀ ਕਰਦੀ ਫਿਰਦੀ ਆ? ਕੋਈ ਗੇਮ ਨਹੀਂ ਮਿਲਣੀ। ਕਾਪੀਆਂ ਚੱਕ ਲੈ, 3 ਦਿਨ ਰਹਿ ਗਏ, ਜਿੰਨਾ ਕੁ ਹੁੰਦਾ ਕੰਮ ਉਨਾ ਕੁ ਕਰ ਲਾ। ਜਮਾਂ ਵੀ ਹੱਥ ਨਹੀਂ ਲਾਇਆ ਫਰੈਂਡਸ, ਇਹਨੂੰ ਇਹ ਵੀ ਨਹੀਂ ਪਤਾ ਕਿ ਕੀ ਦੱਸਿਆ ਹੋਇਆ ਕੰਮ।
ਪਤਾ।
ਕੀ ਪਤਾ? ਕਿਹੜਾ ਕੰਮ ਕੀਤਾ? ਇੰਗਲਿਸ਼ ਦਾ ਕੀ ਦੱਸਿਆ?
ਇੰਗਲਿਸ਼ ਦਾ ਕਿਹਾ ਸੀ ਵੀ ਕਾਪੀ ਪੂਰੀ ਕਰ ਲਓ।
ਤੈਂ ਪੂਰੀ ਕਰ ਲਈ?
ਕਰ ਪੂਰੀ ਹੈ ਮੇਰੀ ਕਾਪੀ।
ਤਾਂ ਪੂਰੀ ਕਰੀ।
ਪੂਰੀ ਹੈ, ਚਾਹੇ ਬੈਗ ਚੈੱਕ ਕਰ ਲਓ ਮੇਰਾ।
ਹਿੰਦੀ?
ਉਹ ਵੀ ਹਿੰਦੀ ਤਾਂ ਹੈ ਨਹੀਂ ਪਲੱਸ 2 ਚ।
ਉਹ ਪੋਲਿਟਿਕਸ?
ਉਹ ਵੀ ਨਹੀਂ ਹੈਗੀ ਸਾਨੂੰ।
ਪੋਲੀਟੀਕਲ ਸਾਇੰਸ?
ਉਹ ਵੀ ਨਹੀਂ ਹੈਗੀ ਸਾਨੂੰ।
ਹਿਸਟਰੀ?
ਹੈਗੀ।
ਹੈ ਕਿਆ?
ਹੈਗੀ ਹੈ ਹਿਸਟਰੀ, ਉਹ ਕੰਪਲੀਟ ਹੈ history।
Punjabi?
ਉਹ ਵੀ ਕੰਪਲੀਟ।
ਅੱਛਾ, ਦਿਖਾਓ, ਲਿਆਓ, ਕਿਹੜਾ ਕੰਪਲੀਟ ਆ?
ਦੇਖ ਲਓ। ਦੇਖ ਲਓ।
ਲੈ ਦਿਖਾ।
ਦੇਖ ਲਓ, ਇੱਕ ਸ਼ਰਤ ਤੇ ਕਾਪੀ ਚੈੱਕ ਕਰੋ, ਗੇਮ ਦਿਓ ਜੇ ਕੰਮ ਪੂਰਾ ਹੋਇਆ।
ਆ ਦੇਖ ਲਓ, ਕਹਿੰਦਾ ਗੇਮ ਮੈਂ ਤੇਰੀ ਉਰਦੂ ਨਹੀਂ ਚੈੱਕ ਕਰਨੀ। ਅੱਜ ਜੇ ਤੁਸੀਂ ਹੈਂਡ ਰਾਈਟਿੰਗ ਦੇਖੋ ਨਾ, ਇਹਦੀ ਹੈਂਡ ਰਾਈਟਿੰਗ ਡਾਕਟਰਾਂ ਨੂੰ ਵੀ ਫੇਲ ਕਰਦਾ ਹੈ। ਇਹਦੀ ਇੰਨੀ ਗੰਦੀ ਹੈਂਡ ਰਾਈਟਿੰਗ ਹੈ।
ਨਾ ਗਾਇਸ, ਦੀਦੀ ਝੂਠ ਬੋਲਣਾ ਵੀ ਝੂਠ।
ਪਤਾ ਨਹੀਂ ਕਿੱਥੇ ਨੂੰ ਐ ਲਿਖਦਾ ਲਿਖਦਾ ਨਾ ਐਂ ਲੈ ਜਾਂਦਾ ਉੱਪਰ ਉੱਪਰ ਨੂੰ ਚੜਾਈ ਜਾਂਦਾ ਹੁੰਦਾ, ਜਿਵੇਂ ਹਵਾ ਆਉਂਦੀ ਹੈ ਨਾ ਥੱਲਿਓਂ, ਹਵਾ ਦਾ ਝੋਕਾ ਆਉਂਦਾ, ਉੱਪਰ ਉੱਡ ਜਾਂਦੇ ਅੱਖਰ, ਉਵੇਂ ਇਹਦੇ ਅੱਖਰ ਹੁੰਦੇ ਆ ਸਾਰੀ ਕਾਪੀ। ਤੁਹਾਨੂੰ ਮੈਂ ਦਿਖਾਉਂਗੀ ਜ਼ਰੂਰ ਇਹਦੀ ਕਾਪੀਆਂ।
ਨੋ ਗਾਇਸ, ਨੋ।
ਪਾਗਲ।
ਫਰੈਂਡਸ, ਕੀ ਹਾਲ ਚਾਲ ਦੋਸਤੋ? ਤੇ ਅੱਜ ਆਪਾਂ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਆ 9:57 ਤੇ। ਤੇ ਬਸ ਫਰੈਂਡਸ, ਹੁਣ ਉੱਠੇ ਆ, ਅੱਜ ਨਵੇਂ ਕੱਪੜੇ ਪਾਏ ਆ, ਨਿਊ ਟੀ-ਸ਼ਰਟ, ਨਿਊ ਕੈਪਰੀ। ਤੇ ਬਸ ਹੁਣ ਦੁਕਾਨ ਤੇ ਜਾਵਾਂਗੇ ਆਪਾਂ, ਦੁਕਾਨ ਦੀ ਓਪਨਿੰਗ ਕਰਾਂਗੇ ਜਾ ਕੇ। ਦੀਦੀ ਹੋਣੀ ਲੱਗੇ ਹੋਏ ਆ ਅੰਦਰ ਕਪੌੜੇ ਮਾਰਨ, ਗੱਲਾਂ ਮਾਰੀ ਜਾਂਦੇ ਪਏ ਬੈਠੇ, ਕੰਮ ਕਾਰ ਕੋਈ ਹੈ ਨਹੀਂ। ਤੇ ਇਸ ਲਈ ਅੱਜ ਵਲੌਗ ਦੀ ਸਟਾਰਟਿੰਗ ਮੈਂ ਕਰੀ ਆ। ਦੀਦੀ ਅੰਦਰ ਅੱਜ ਗੱਲਾਂ ਛੱਡ ਰਹੀ ਹੈ। ਮੈਂ ਕਿਹਾ ਵਲੌਗ ਦੀ ਸਟਾਰਟਿੰਗ ਮੈਂ ਕਰਦਾ, ਤੁਸੀਂ ਤਾਂ ਗੱਲਾਂ ਮਾਰਨ ਤੋਂ ਹਟਣਾ ਹੀ ਨਹੀਂ। ਤੇ ਫਰੈਂਡਸ, ਬਸ ਹੁਣ ਆਪਾਂ ਵਲੌਗ ਦੀ ਸਟਾਰਟਿੰਗ ਕਰੀ ਆ। ਥੋੜ੍ਹੇ ਟਾਈਮ ਤੱਕ ਆਪਾਂ ਦੁਕਾਨ 'ਤੇ ਜਾਵਾਂਗੇ, ਵੀਰਾ ਉੱਠ ਜਾਵੇ। ਦੁਕਾਨ 'ਤੇ ਜਾ ਕੇ ਫਿਰ ਆਪਾਂ ਉਸ ਤੋਂ ਬਾਅਦ ਖਮਾਣੋ ਜਾਵਾਂਗੇ, ਖਮਾਣੋ ਘੁੰਮਣ। ਉਸ ਤੋਂ ਬਾਅਦ ਅਸੀਂ ਜਾਵਾਂਗੇ ਦੁਕਾਨ 'ਤੇ, ਦੁਕਾਨ 'ਤੇ ਫਿਰ ਸਿੱਧਾ ਘਰੇ। ਹੁਣ ਤੁਹਾਨੂੰ ਅੰਮ੍ਰਿਤ ਹੋਣੀ ਦਿਖਾਉਂਦੇ ਆ ਬੇਲੀਆਂ ਗੱਪੇ ਮਾਰਦੇ।
ਤੇ ਫਰੈਂਡਸ, ਬਹੁਤ ਜ਼ਿਆਦਾ ਹੁਮਸ ਹੋਇਆ ਹੋਇਆ ਬਾਹਰ, ਪਰ ਅਸੀਂ ਇਸ ਹੁਮਸ ਵਿੱਚ ਹੀ ਚੱਲੇ ਹਾਂ ਸ਼ਾਪਿੰਗ ਕਰਨ। ਥੋੜ੍ਹੀ ਸ਼ਾਪਿੰਗ ਨਹੀਂ, ਮਤਲਬ ਕੋਈ ਕੰਮ ਸੀਗਾ ਖਮਾਣੋ, ਤੇ ਮੈਂ ਤੇ Amrinder ਚੱਲੇ ਹਾਂ। ਕਦੋਂ ਦਾ ਇਹਨੇ ਮੈਨੂੰ ਰੈਡੀ ਹੋ ਕੇ ਬਿਠਾਇਆ ਵੀ ਇਹ ਨਹੀਂ ਕਿ ਤੁਰ ਪਾ, ਵੀ ਮੈਂ ਹੋਰ ਵੀ ਕੰਮ ਕਰਨੇ ਆ ਕੇ ਫਿਰ। ਤੇ ਬਸ ਹੁਣ ਫਟਾਫਟ ਫਿਰ ਤੋਂ ਰੈਡੀ ਹੋ ਰਿਹਾ। ਦੋ ਤਿੰਨ ਵਾਰ ਤਾਂ ਨਾ ਆਪਣੀ ਕੱਪੜੇ ਚੇਂਜ ਕਰਦਾ। Amrinder ਚੱਲ ਵੇ, ਛੇਤੀ ਚੱਲੀਏ।
ਚੱਲ ਚੱਲ, ਕੱਪੜੇ ਪਾ ਲਓ।
ਚਲੋ ਫਿਰ ਦੁਬਾਰਾ ਪਾਓ, ਦੇਖੋ ਦੁਬਾਰਾ ਦੁਬਾਰਾ ਕੱਪੜੇ। ਤੇ ਬਸ ਹੁਣ ਅਸੀਂ ਚੱਲੀਏ ਸ਼ਹਿਰ, ਪਰ ਦੁਕਾਨਾਂ ਦੁਕੂਨਾਂ ਤਾਂ ਅੱਜ ਬੰਦ ਹੀ ਹੋਣਗੀਆਂ ਕਿਉਂਕਿ 3 ਦਿਨ ਦੀ ਛੁੱਟੀ ਹੁੰਦੀ ਹੈ ਨਾ ਸ਼ਾਪਸ ਨੂੰ ਗਰਮੀਆਂ ਦੀ। ਇਸ ਲਈ ਅੱਜ ਅਸੀਂ ਚੱਲੇ ਹਾਂ। ਜੇ ਖੁੱਲ੍ਹੀ ਹੋਈ ਤਾਂ ਮੈਂ ਥੋੜ੍ਹਾ ਜਿਹਾ ਸਮਾਨ ਲੈਣਾ ਆਪਣਾ ਲੈ ਲੂੰਗੀ, ਨਹੀਂ ਫਿਰ ਵਾਪਸ ਘਰ ਨੂੰ ਆ ਜਾਊਂਗੀ। ਹੁਣ ਇਹਨੂੰ ਨਵੇਂ ਕੱਪੜਿਆਂ ਦਾ ਹੀ ਚਾਅ ਚੜ੍ਹਿਆ ਪਿਆ, ਵਾਰ-ਵਾਰ ਲਾਈ ਜਾਂਦਾ ਪਾਈ ਜਾਂਦਾ। ਹੈਂ ਬੋਲ ਪਾਗਲਾ, ਛੇਤੀ ਚੱਲ। ਫਰੈਂਡਸ, ਮੀਂਹ ਵੀ ਪੈ ਗਿਆ ਤੇ ਜਿਹਦੀ ਵੇਟ ਸੀਗੀ ਮੀਂਹ ਦੀ, ਕਿਉਂਕਿ ਹੁਣ ਆਪਾਂ ਕਿਆਰੀਆਂ 'ਚ ਬੀਜਾਂਗੇ ਚੀਜ਼ਾਂ, ਤੇ ਪਹਿਲਾਂ ਬੀਜ ਨਹੀਂ ਸੀ ਹੁੰਦੀਆਂ ਕਿਉਂਕਿ ਧੁੱਪ ਪੈਂਦੀ ਸੀ ਨਾ। ਤੇ ਹੁਣ ਕਿਹਾ ਮੀਂਹ ਪੈ ਗਿਆ ਤੇ ਹੁਣ ਅਸੀਂ ਆਪਣੀਆਂ ਇੱਥੇ ਫਲ ਸਬਜ਼ੀਆਂ ਲਗਾਉਣੀ ਸ਼ੁਰੂ ਕਰਾਂਗੇ। ਤੇ ਉਹ ਵੀ ਮਸੀਂ ਨਿਕਲਿਆ ਘਰ ਤੋਂ ਬਾਹਰ। ਛੇਤੀ ਕਰ, ਮੁੜਨਾ ਵੀ ਹੈ ਫਿਰ।
ਤੁਰਦਾ ਤੁਰਦਾ ਕਟਿੰਗ ਕੁਟਿੰਗ ਕਰਦੀ ਬਾਕੀ ਮੇਰੇ ਲਈ। ਮੈਂ ਤਾਂ ਤੈਨੂੰ
ਫਰੈਂਡਸ, ਸਾਡੇ ਪਿੰਡਾਂ ਦੇ ਸੋਹਣੇ ਸੋਹਣੇ ਖੇਤ। ਤੇ ਆਹ ਕੀ ਲੱਗਿਆ ਹੋਇਆ, ਕਾਹਦੀ ਬੇਲਾਂ ਨੇ? ਹੈਂ, ਤੋਰੀਆਂ, ਤੋਰੀਆਂ ਦੀ ਬੇਲਾਂ ਲੱਗੀਆਂ ਹੋਈਆਂ ਨੇ, ਜੀਰੀਆਂ ਵੀ ਲੱਗੀਆਂ ਹੋਈਆਂ ਨੇ ਤੇ ਜੀਰੀਆਂ ਨਾਲ ਹੀ ਹੁਮਸ ਹੋ ਜਾਂਦਾ ਹੈ।
ਹਾਂ।
ਇਹ ਸਾਡੀ ਆਹ ਸੜਕ ਪਤਾ ਨਹੀਂ ਕਿਉਂ ਨਹੀਂ ਬਣਾ ਰਹੀ ਪੰਜਾਬ ਸਰਕਾਰ। ਹਾਏ ਹਾਏ, ਬਹੁਤ ਜ਼ਿਆਦਾ ਮੁਸ਼ਕਿਲ ਨਾਲ ਇੱਥੋਂ ਲੰਘਣਾ ਪੈਂਦਾ।
ਤੇ ਆ ਗਏ ਸੀ ਜੀ ਅਸੀਂ ਬਾਜ਼ਾਰ, ਤੇ ਥੋੜ੍ਹਾ ਬਹੁਤਾ ਹੀ ਬਾਜ਼ਾਰ ਖੁੱਲ੍ਹਾ ਸੀਗਾ ਆਲਮੋਸਟ, ਬਾਕੀ ਤਾਂ ਬੰਦ ਸੀ। ਸਿਰਫ ਸਬਜ਼ੀਆਂ, ਫਰੂਟਸ ਵਗੈਰਾ ਵਾਲੀਆਂ ਆਹ ਸਾਡੀ ਲੈਂਬਰਗਿਨੀ ਖੜ੍ਹੀਆਂ ਨੇ, ਜਿਨ੍ਹਾਂ ਨੂੰ ਮੈਂ ਬਹੁਤ ਮਿਸ ਕਰਦੀ ਹਾਂ ਹੁਣ, ਕਿਉਂਕਿ ਹੁਣ ਤਾਂ ਬਹੁਤ ਟਾਵਾਂ ਟਾਵਾਂ ਹੀ ਗੇੜਾ ਹੁੰਦਾ ਜਿਹੜਾ ਕਿ ਮੈਂ ਲੈਂਬਰਗਿਨੀ 'ਚ ਜਾਂਦੀ ਹਾਂ, ਨਹੀਂ ਤਾਂ ਅੱਜ ਕੱਲ੍ਹ ਮੈਂ ਸਕੂਟੀ 'ਤੇ ਹੀ ਜਾਂਦੀ ਹਾਂ ਜਿੱਥੇ ਵੀ ਜਾਣਾ ਹੁੰਦਾ ਹੈ। ਤੇ ਬਸ ਦੇਖ ਲਓ ਜੀ, ਦੁਕਾਨਾਂ ਦਕੂਨਾਂ ਤਾਂ ਬੰਦ ਸੀਗੀਆਂ ਆਲਮੋਸਟ। ਤੇ ਮੈਂ ਨਾ ਥੋੜ੍ਹਾ ਸਕਿਨ ਕੇਅਰ ਦੀ ਚੀਜ਼ਾਂ ਲੈਣੀਆਂ ਸੀ, ਪਰ ਸ਼ੋਪ ਸੀਗੀਆਂ ਸਾਰੀਆਂ ਬੰਦ, ਇਸ ਲਈ ਮੇਰਾ ਗੇੜਾ ਗਿਆ ਫਜ਼ੂਲ ਆਉਣ ਦਾ। ਤੇ ਬਸ ਫਿਰ Amrinder ਨੇ, ਇਹਨਾਂ ਨੇ ਦੁਕਾਨ ਲਈ ਨਾ, ਇੱਥੋਂ ਸਮਾਨ ਲੈਂਦੇ ਨੇ। ਤੇ ਇਹ ਹੈਗੇ ਜੀ ਸਾਡੇ ਖਮਾਣੋ ਸ਼ਹਿਰ ਦਾ ਮੁਸਤਾਕ ਫਾਸਟ ਫੂਡ, ਤੇ ਇੱਥੋਂ ਹੀ ਇਹ ਸਮਾਨ ਲੈ ਕੇ ਜਾਂਦੇ ਨੇ ਜਿਹੜਾ ਆਪਣੀ ਸ਼ੋਪ 'ਤੇ ਕੰਮ ਆਉਂਦਾ ਹੈ। ਤੇ ਥੋੜ੍ਹੀ ਬਹੁਤੀ ਇਹਨਾਂ ਨੇ ਚੀਜ਼ਾਂ ਖਰੀਦਣੀਆਂ ਸੀ, ਤੇ ਮੈਂ ਬਾਹਰ ਵੇਟ ਕਰ ਰਹੀ ਸੀ ਤੇ ਮੁੰਡਾ ਸਮਾਨ ਲੈਣ ਗਿਆ ਹੋਇਆ ਸੀਗਾ Amrinder, ਤੇ ਫਟਾਫਟ ਇਹ ਸਮਾਨ ਲੈ ਕੇ ਆਵੇ। ਤੇ ਇਹ ਨਾ ਜਦੋਂ ਮੈਂ ਆਉਣਾ ਹੁੰਦਾ ਹੈ ਤਾਂ ਇਹ ਜ਼ਰੂਰ ਲਾਹਾ ਲੈਂਦੇ ਨੇ ਮੇਰਾ, ਕਿ ਬਸ ਆਈ ਵੀ ਇਹ ਨਹੀਂ ਕਿ ਅਸੀਂ ਦੀਦੀ ਨੂੰ ਕੁਛ ਖਿਲਾ ਪਿਲਾ ਦਈਏ, ਜਦੋਂ ਵੀ ਬਸ ਦੀਦੀ ਨੂੰ ਦੀਦੀ ਹੀ ਉਹ ਖਿਲਾਊਗੀ। ਪਹਿਲਾਂ ਕਹਿੰਦਾ ਸਮੋਸੇ ਖਿਲਾ ਦੂੰ, ਮੈਂ ਕਿਹਾ ਨਹੀਂ, ਜੂਸ ਪੀਣਾ ਤਾਂ ਪੀ ਲੈ, ਨਹੀਂ ਰਹਿਣ ਦੇ। ਤੇ ਮਸਾਂ ਇਹਨੂੰ ਮਨਾਇਆ ਤੇ ਹੁਣ ਜੂਸ ਪੀ ਕੇ ਜਾਵਾਂਗੇ ਘਰ ਨੂੰ। ਹਰ ਇੱਕ ਦਾ, ਅਮਰਤ ਦਾ ਵੀ ਇਹੀ ਕੰਮ ਆ, Amrinder ਦਾ ਵੀ ਇਹੀ ਕੰਮ ਆ ਕਿ ਬਸ ਖਿਲਾਓ ਪਿਲਾਓ ਇਹਨਾਂ ਨੂੰ।
Why are you smiling?
ਤੇ ਦੇਖੋ ਜੀ, ਮੁੰਡੇ ਦਾ ਚਾਅ ਨਹੀਂ ਚੱਕਿਆ ਜਾਂਦਾ ਕਿ ਦੀਦੀ ਜੂਸ ਪਿਲਾਉਣ ਲੈ ਕੇ ਆਈ ਆ। ਬਹੁਤ ਜ਼ਿਆਦਾ ਖਰਾਬ ਆ ਇਹ, ਬਸ ਆਪਣੇ ਪੈਸੇ ਨਹੀਂ ਖਰਚਣੇ, ਮੇਰੇ ਹੀ ਖਰਚਾਉਣੇ ਆ। ਤੇ ਅਸੀਂ ਇੱਥੇ ਔਡਰ ਦਿੱਤਾ ਸੀਗਾ ਜੂਸ ਦਾ, ਤੇ ਅੰਕਲ ਲੱਗੇ ਸੀ ਫਟਾਫਟ ਬਣਾਉਣ, ਤੇ ਮੁੰਡਾ ਵੇਟ ਕਰ ਰਿਹਾ ਕਿ ਕਦੋਂ ਮੈਂ ਪੀਵਾਂ, ਕਦੋਂ ਆਵੇ ਜੂਸ।
ਫਰੈਂਡਸ ਕਹਿੰਦਾ ਮੇਰਾ ਮੂੰਹ ਸੁੱਜਿਆ ਹੋਇਆ, ਮੈਂ ਕਿਹਾ ਸੁੱਜਿਆ ਨਹੀਂ ਹੋਇਆ, ਫੈਟ ਚੜਿਆ ਹੋਇਆ।
ਤੇ ਬਸ ਫਿਰ ਫਾਈਨਲੀ ਸਾਡਾ ਜੂਸ ਵੀ ਆ ਚੁੱਕਿਆ ਸੀ, ਤੇ ਇਹਨੂੰ ਵੀ ਪਿਲਾਇਆ। ਮੈਂ ਕਿਹਾ ਹੈਲਦੀ ਚੀਜ਼ਾਂ ਪੀਆ ਕਰ, ਤੂੰ ਮੋਟਾ ਹੋਈ ਜਾਂਦਾ ਹੁਣ ਤਾਂ ਬਰਗਰ ਖਾ ਖਾ ਰੋਜ਼ ਹੀ। ਇਸ ਲਈ ਇਹਨੂੰ ਫਿਰ ਮੈਂ ਜੂਸ ਪਿਲਾਇਆ ਸੀਗਾ। ਮੈਂ ਕਿਹਾ ਓਇਲੀ ਚੀਜ਼ ਖਾਣੀ ਹੈ ਨਹੀਂ ਗੀ, ਪੀਣਾ ਤਾਂ ਜੂਸ ਪੀਣਾ, ਨਹੀਂ ਕੁਛ ਵੀ ਨਹੀਂ ਪੀਣਾ। ਤਾਂ ਬਹੁਤ ਔਖਾ ਮੰਨਿਆ। ਤੇ ਬਸ ਜੂਸ ਪੀ ਕੇ ਚੱਲੀਏ ਜੀ ਹੁਣ ਆਪਾਂ ਆਪਣੇ ਘਰੇ।
ਫਰੈਂਡਸ, 12:15 ਹੋ ਗਏ ਸੀਗੇ ਤੇ ਅਸੀਂ ਘਰ ਆ ਗਏ ਹਾਂ। ਤੇ ਆਉਂਦੀ ਸਾਰ ਮੈਂ ਆਪਣਾ ਪੀਣ ਲੱਗੀ ਹਾਂ ਜੀ ਹੈਲਦੀ ਡਰਿੰਕ। ਤੇ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ ਪਲੀਜ਼ ਜ਼ਰੂਰ ਦੱਸਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹੁਣ ਮੈਂ ਪੀਂਦੀ ਹਾਂ ਸਕਿਨ ਬੂਸਟਰ, ਤੁਸੀਂ ਉਦੋਂ ਤੱਕ ਦੇਖੋ ਜੀ ਵਲੌਗ ਤੇ ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।